ਸਮੇਂ ਤੇ ਜਿਹੜਾ ਹੈ ਉਹ ਜ਼ਿਕਰ ਕਰਾਂਗੇ। ਜਲਾਲਪੁਰੀਆ ਪਾਲਾ ਅੱਜ ਉਚੇਚੇ ਤੌਰ ਤੇ ਮੱਘਰ ਸਿਹਾਲ ਦੇ ਨਾਲ ਯਾਰੀਆਂ ਪੁਗਾਉਣ ਦੇ ਲਈ ਪੁੱਜਿਆ ਹੈ। ਕਈ ਦਰਸ਼ਕ ਸੋਚਦੇ ਹੋਣਗੇ ਵੀ ਪਾਲਾ ਖੇਡ ਕਿਉਂ ਨਹੀਂ ਰਿਹਾ, ਕਿਉਂਕਿ ਪਾਲੇ ਦੇ ਬੈਕ ਦੇ ਵਿੱਚ ਪ੍ਰੋਬਲਮ ਹੈ, ਲੱਕ ਦੇ ਵਿੱਚ ਬੜੀ ਪ੍ਰੋਬਲਮ ਹੈ ਤੇ ਡਾਕਟਰ ਨੇ 20 ਦਿਨ ਦੀ ਜਿਹੜੀ ਰੈਸਟ ਦੱਸੀ ਹੈ ਵੀ ਪਾਲਿਆ ਵੈਦ ਨੇ ਆਖਿਆ ਵੀ 20 ਦਿਨ ਜਿਹੜੀ ਤੂੰ ਰੈਸਟ ਕਰ ਲਵੇਂ, ਜੇ ਪ੍ਰੋਪਰ ਮੇਰੇ ਕੋਲੇ ਆ ਕੇ ਆਪਣੀ ਢੂਈ ਦਾ ਇਲਾਜ ਕਰਵਾ ਲਵੇਂ ਤੇ ਫਿਰ ਤੂੰ ਨੌਜਵਾਨ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਵਧੀਆ ਖੇਡ ਸਕਦਾ ਹੈ। ਤੇ ਜੇ ਕਹਿੰਦਾ ਵੀ ਤੂੰ ਇਸੇ ਤਰ੍ਹਾਂ ਹੀ ਖੇਡੀ ਗਿਆ ਤੇ ਫਿਰ ਨੌਜਵਾਨ ਕਹਿੰਦਾ ਵੀ ਮੈਂ ਮਾਫੀ ਚਾਹੁੰਦਾ ਵੀ ਇਹ ਸ਼ਬਦ ਮੈਨੂੰ ਵਰਤਣੇ ਪੈ ਰਹੇ ਹੈ ਵੀ ਤੇਰਾ ਇੱਕ ਪਾਸਾ ਵੀ ਜਿਹੜਾ ਉਹ ਖੜ ਸਕਦਾ ਹੈ, ਕਿਉਂਕਿ ਜਿਹੜੇ ਢੂਈ ਦੇ ਮਣਕੇ ਆ ਉਹ ਨਾੜ ਦੇ ਬਿਲਕੁਲ, ਦਿਲਬਰ ਜੀ ਤੁਸੀਂ ਜਾਣਦੇ ਹੋ, ਔਰ ਥੋੜੀ ਪ੍ਰੋਬਲਮ ਆਈ ਹੈ।
ਇੱਕ ਪਾਸੇ।
ਹਾਂਜੀ ਦੋਸਤੋ, ਸੋ ਆਪ ਸਭ ਨੇ ਸੁਣ ਹੀ ਲਿਆ ਹੋਵੇਗਾ ਕਿ ਰੁਪਿੰਦਰ ਜਲਾਲ ਨੇ ਕਿਵੇਂ ਦੱਸਿਆ ਕਿ ਪਾਲੇ ਦੀ ਕਿੰਨੀ ਸੱਟ ਹੈ, ਇਸ ਕਰਕੇ ਉਹ ਪ੍ਰੋਪਰ ਚੰਗੀ ਤਰ੍ਹਾਂ ਵਾਪਸੀ ਨਹੀਂ ਕਰ ਪਾ ਰਿਹਾ। ਪਰ ਮੈਂ ਵੇਖਿਆ ਬਹੁਤ ਲੋਕ ਕਮੈਂਟਾਂ ਵਿੱਚ ਪਾਲੇ ਨੂੰ ਪੁੱਠਾ ਸਿੱਧਾ ਬੋਲਦੇ ਰਹਿੰਦੇ ਨੇ ਵੀ ਇਹਨਾਂ 'ਚ ਪਹਿਲਾਂ ਵਾਲਾ ਦਮ ਨਹੀਂ ਰਿਹਾ, ਇਹ ਨਹੀਂ ਰਿਹਾ, ਵੋ ਨਹੀਂ ਰਿਹਾ। ਪਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਪਾਲਾ 2005 ਤੋਂ ਲਗਾਤਾਰ ਖੇਡ ਰਿਹਾ। ਇੰਨਾ ਟਾਈਮ ਖੇਡਣਾ ਹੀ ਇੱਕ ਪਲੇਅਰ ਦੀ ਬਹੁਤ ਵੱਡੀ ਗੱਲ ਹੈ। ਪਰ ਸਮੇਂ ਦੇ ਨਾਲ ਨਾਲ ਬਹੁਤ ਸਾਰੇ ਚੇਂਜ ਵੀ ਹੁੰਦੇ ਰਹਿੰਦੇ ਨੇ, ਉਹੀ ਚੀਜ਼ ਨਹੀਂ ਰਹਿੰਦੀ ਜੋ ਆਪਾਂ ਸ਼ੁਰੂ ਤੋਂ ਭਾਲਦੇ ਹਾਂ। ਸੋ ਮੇਰੇ ਵੀਰ, ਇੱਦਾਂ ਨਾ ਕਰਿਆ ਕਰੋ, ਕਿਉਂਕਿ ਪਲੇਅਰ ਦੇਖੋ ਕਿੱਡੀ ਵੱਡੀ ਸੱਟ ਦੇ ਦੌਰਾਨ ਵੀ ਫਿਰ ਵੀ ਬੰਦਾ ਖੇਡੀ ਜਾ ਰਿਹਾ, ਇਹੀ ਬਹੁਤ ਵੱਡੀ ਗੱਲ ਹੈ। ਸੋ ਵੀਰੇ ਸਪੋਰਟ ਕਰਿਆ ਕਰੋ, ਸੋ ਐਂ ਪੁੱਠਾ ਸਿੱਧਾ ਨਾ ਬੋਲਿਆ ਕਰੋ, ਚੰਗਾ ਨਹੀਂ ਲੱਗਦਾ, ਸੀਨੀਅਰ ਪਲੇਅਰ ਹੈ। ਸੋ ਅੱਜ ਦੀ ਵੀਡੀਓ ਸਿਰਫ ਵਿੱਚ ਇੰਨਾ ਹੀ ਸੀ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।